ਹੋਰ ਵੀ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਆਪਣੇ ਚੈਨਲ Gaggu Kulrian ਉੱਪਰ ਤੇ ਲੈ ਕੇ ਹਾਜ਼ਰ ਅੱਜ ਦਾ ਬਲੌਗ। ਤੇ ਉਹ ਆਪਣੇ ਪਿੰਡ 'ਚ ਮਸ਼ੀਨ ਦੋ ਹਜ਼ਾਰ ਸੱਤ ਮਾਡਲ ਇਹ ਕਰੀ ਦੁਬਾਰੇ ਰੰਗ ਤਿਆਰ ਤੇ ਕਰਾਉਣੇ ਤੁਹਾਨੂੰ ਚੈੱਕ। ਪਹਿਲਾਂ ਲਈ ਵੀ ਪਈ ਆ ਪੋਸਟ ਜੀ, ਉਹ ਲਾ ਦਾਂਗੇ ਮੂਹਰੇ। ਆਹ ਪੂੰਛ ਇਹਨਾਂ ਨੇ ਨਵੀਂ ਬਦਲਤੀ, ਚੇਂਜ ਕਰਤੀ, ਨਵੇਂ ਮਾਡਲ ਤੇ ਕਰਤੀ ਇਹਨਾਂ ਨੇ। ਤੇ ਉਹ ਸੀਲਾਂ ਸੂਲਾਂ ਸਾਰੀਆਂ ਉਹੀ ਪਹਿਲਾਂ ਵਾਲੀਆਂ ਰਹਿ ਗਈਆਂ। ਤੇ ਆਹ ਹਲੇ ਕੰਮ ਚੱਲੀ ਜਾਂਦਾ, ਇਹਦਾ ਕੱਟ ਰਹਿੰਦਾ ਸੀ। ਆਹ ਪਿਆ ਸਾਰਾ ਸਮਾਨ, ਆਹ ਪਿਆ ਫੀਡਰ ਇਹਦਾ। ਤੇ ਦਿਖਾਉਣਾ ਹੁਣ ਕਿਉਂ ਕਿਵੇਂ ਵੀਡੀਓ ਤਾਂ ਬਣਾਉਣ ਲੱਗ ਰਿਹਾ, ਮਾਰੇ ਵਾਲੀ ਕਰਦੇ ਰੰਗ ਤਾਂ ਮਸ਼ੀਨ ਹੈ।
ਆ ਦੇ ਵੀਡੀਓ ਵੀਡੀਓ ਆਪਣੀ ਤੇਰਾ ਉਹ ਰੰਗ
ਆਦੀ ਪੇਂਟਰ ਬਈ ਜਿਹੜਾ ਰੰਗ ਕਰਦਾ, ਆਪਣੇ ਪਿੰਡ ਦਾ ਮੁੰਡਾ, ਤੇ ਪੂਰਾ ਘੈਂਟ ਬੰਦਾ ਇਹ ਵੀ। ਤੇ ਆਹ ਸਟਾਰ ਵਾਕਰ ਪਹਿਲੇ ਥੋੜੀ ਜਿਹੀ ਉਹ ਤੇ ਹੁਣ ਹੋਰ ਪਾਤੀ। ਉਹ ਇਹਦਾ ਕੱਟ ਰਹਿੰਦਾ, ਹਲੇ ਲੱਗ ਰਿਹਾ ਨਹੀਂ ਕਰਨਾ।
ਕਿਉਂ ਠੀਕ ਹੈ, ਬਣ ਗਈ।
ਹੋਰ ਇਹ ਛਾਤਰੀ ਬਦਲਾ ਦਿੰਦੇ, ਛਾਤਰੀ ਅੱਗੇ ਬਦਲਾਉਂਗੇ?
ਹੈ ਅੱਗੇ ਬਦਲ ਦੇਣੇ ਜੀਰੀ ਮੈਂ ਉਸ ਦਾ ਬੱਕਰ ਪਾਣੀ ਪੜ ਗਈ ਉਹ।
ਅੱਛਾ, ਚੱਲ ਕੁਛ ਨਹੀਂ ਹੁੰਦਾ।
ਹੋਰ ਪੰਜ ਹੀ ਪਾਣੀ ਪੜ ਗਏ ਨੇ।
ਆ ਗਿਆ ਬਾਬਾ ਕੇ ਫਿਰ ਬਦਲ ਦੇਂਗੇ ਛਤਰੀ। ਇੱਕ ਹੋ ਖੜੀ ਮਸ਼ੀਨ ਦੀ ਤੁਸੀਂ ਲੁੱਕ ਚੈੱਕ ਕਰੋ ਦੁਬਾਰੇ ਕਿਵੇਂ ਬਣ ਗਈ ਐਨ ਪੂਰੀ ਓਕੇ। ਮਸ਼ੀਨ ਪੂਰੀ ਸਾਫ਼ ਪਈ ਜਿਵੇਂ ਪੁਰਾਣਾ ਮਾਡਲ ਆ ਬਈ। ਚੱਲ ਚੱਲ ਡੈਡੀ ਕਹਿੰਦਾ ਆ ਜਾ, ਹੁਣ ਚੱਲ ਜਾਖਲ।
ਲੈ ਬਾਬੇ ਵਿੱਚ ਆਪਾਂ ਬਣਾ ਲਈ ਤੇ ਆਹ ਮਸ਼ੀਨ ਦੀਆਂ ਰੀਲਾਂ ਤੇ ਰੰਗ ਤੁਸੀਂ ਮਸ਼ੀਨ ਦਾ ਕਰੋ ਚੈੱਕ ਹੋਇਆ ਹੋਇਆ ਤੇ ਕਿਵੇਂ ਲੱਗ ਰਹੀ ਮਸ਼ੀਨ ਕਮੈਂਟਾਂ 'ਚ ਜ਼ਰੂਰ ਦੱਸਿਓ। ਆ ਬਾਈਆਂ ਨੇ ਇਕੱਲੀ ਬਸ ਪੂੰਛ ਪੂੰਛ ਚੇਂਜ ਕਰੀ ਆ ਮਸ਼ੀਨ ਦੀ ਤੇ ਬਾਕੀ ਐਂ ਛੱਡਤਾ ਸਾਰਾ ਕੁਝ, ਛਤਰੀ ਤੇ ਹੋਰ ਸਾਰਾ। ਤੇ ਫਿਰ ਵੀ ਮਸ਼ੀਨ ਤੁਸੀਂ ਦੇਖ ਲਓ ਕਿੰਨੀ ਘੈਂਟ ਲੱਗ ਰਹੀ ਲੁੱਕ ਮਸ਼ੀਨ ਦੀ ਦੁਬਾਰਾ ਰੰਗ ਕਰਕੇ। ਇਹਦਾ ਮਾਡਲ ਦੋ ਹਜ਼ਾਰ ਛੇ, ਦੋ ਹਜ਼ਾਰ ਛੇ ਮਾਡਲ ਹੈ ਇਹ। ਤੇ ਐਤਕੀ ਥੋੜ੍ਹਾ ਜਿਹਾ ਉਹ ਹੋ ਗਿਆ ਤੇ ਮਸ਼ੀਨ ਦਿੱਕਤ ਜਿਹੀ ਆ ਗਈ ਪੇਂਟ ਜਿਹੇ 'ਚ ਵਾਹਵਾ, ਤੇ ਊਂ ਤਾਂ ਸਾਫ਼ ਪਈ ਤੀ ਥੋੜ੍ਹੀ ਥੋੜ੍ਹੀ ਕਿਤੇ ਕਿਤੇ ਉਹ ਪੀਸ ਜਿਹੇ ਪਵਾਉਣ ਵਾਲੀ, ਤਾਂ ਕਰਕੇ ਨਾ ਬਾਈਆਂ ਨੇ ਫਿਰ ਸਾਰੀ ਰੰਗ ਕਰਾਤੀ। ਆ ਤੁਸੀਂ ਕਾਟਰ ਚੈੱਕ ਕਰੋ ਮਸ਼ੀਨ ਦਾ, ਕਿੰਨੀ ਘੈਂਟ ਲੁੱਕ ਆ ਰਹੀ ਹੈ ਮਸ਼ੀਨ ਦੀ। ਤੇ ਆਹ ਹੁਣ ਚੈੱਕ ਕਰੋ ਪਿੱਛੋਂ ਤੇ ਲਿਖਿਆਈ ਵੀ।
ਲੈ ਵੀ ਆਪਾਂ ਆ ਗਏ ਤੇ ਜਾਖਲ ਆਪਣੀਆਂ ਮਸ਼ੀਨਾਂ ਲਵੇ ਆ ਮਿਸਤਰੀ ਦੇ ਤੇ ਆ ਲੱਗ ਰਿਹਾ ਬਾਈ। ਹੁਣ ਇਹਦਾ ਵੀ ਕਰਤਾ ਅੱਜ ਕੰਮ ਸਟਾਰਟ ਇਸ ਦਾ। ਆ ਹੁਣ ਸਟicker ਲੈ ਰਿਹਾ ਪੱਟਣੇ ਦੇ ਤੇ ਜਿੰਨਾ ਕੁ ਹੈਗਾ ਮਾੜਾ ਮੋਟਾ ਊਂ ਤਾਂ ਉਧਰ ਇੱਕ ਮਾਰ ਮਾਰਤਾ ਸੀ ਸਾਰੀ ਕਰਕੇ ਸਾਫ। ਅੱਜ ਫਿਰ ਇਹਦੇ ਪ੍ਰਾਈਮਰ ਵੱਜ ਜੂਗਾ। ਤੇ ਊਂ ਤਾਂ ਦਵਾਈ ਤੋਂ ਮਸ਼ੀਨ ਦਾ ਰੰਗ ਜਿਹਾ ਨਿਕਲਿਆ, ਪਰ ਫਿਰ ਵੀ ਉਹ ਰੰਗ ਮੱਧਮ ਜੇ ਕਰਕੇ ਨਾ ਹੋਆ ਕਰਾਏ ਦਿੰਨੇ ਆ, ਸੋਹਣੀ ਲੱਗੂਗੀ। ਕੀ ਕਹਿੰਦਾ ਸੀ? ਹੈ, ਕੀ ਕਹਿੰਦੀ ਕਾਲਾ?
ਸੰਗਦਾ ਹਨਾ
ਹਨਾ।
ਸੰਗਦਾ।
ਯਾ ਦੇਖੋ ਜੀ।